ਦਾ ਜਦ ਪੁਲਸਾਰੀ ਢਾਕੀ ਨੁੱਕੇ ਲੱਗ ਖੜੇ ਤੇ ਨਾ ਇਹਨਾਂ ਦਾ ਕਤਲ ਕਰ Social media ਤੇ ਅੱਜ ਦਿਨ ਹੀ ਨੌਜਵਾਨ ਆਪਣੇ ਚੜਤ ਬਣਾਉਣ ਲਈ ਨਵੇਂ-ਨਵੇਂ ਤਰੀਕੇ ਲੱਭਦੇ ਨੇ ਤਾਂ ਜੋ ਆਪਣੇ ਆਪ ਨੂੰ ਪ੍ਰਸਿੱਧ ਕਰ ਸਕਣ ਕੁਝ ਇਸੇ ਤਰ੍ਹਾਂ ਦੀ ਹੀ ਇੱਕ ਤਾਜ਼ਾ ਮਿਸਾਲ ਦੇਖਣ ਨੂੰ ਮਿਲੀ ਹੈ ਹੁਸ਼ਿਆਰਪੁਰ ਵਿਖੇ ਜਿੱਥੇ ਕਿ ਇੱਕ ਨੌਜਵਾਨ ਨੇ ਪੁਲਿਸ ਨੂੰ ਮੂੰਹ ਚੜਾਉਂਦੀ ਗਾਲ ਕੱਢ ਕੇ ਵੀਡੀਓ ਵਾਇਰਲ ਕਰ ਦਿੱਤੀ ਬਸ ਫਿਰ ਕਿਸੇ ਪੁਲਿਸ ਨੇ ਸ਼ੁਰੂ ਕਰ ਦਿੱਤੀ ਉਸ ਨੌਜਵਾਨ ਦੀ ਭਾਲ ਤੇ ਨੌਜਵਾਨ ਦੀ ਵਾਇਰਲ ਵੀਡੀਓ ਵਿੱਚੋਂ ਮੋਟਰਸਾਈਕਲ ਦਾ ਨੰਬਰ ਲੈ ਕੇ ਪੀਸੀ ਆਰ ਇੰਚਾਰਜ ਸੁਬਾਸ਼ ਭਗਤ ਨੇ ਆਟੋ ਆਫਿਸ ਦੀ ਮਦਦ ਨਾਲ ਇਸ ਦਾ ਪਤਾ ਘਟਵਾਇਆ ਤੇ ਪਹੁੰਚ ਗਏ ਨੌਜਵਾਨ ਨੂੰ ਚਲਾਣ ਦਾ ਗਿਫਟ ਦੇਣ ਪੁਲਿਸ ਅਧਿਕਾਰੀਆਂ ਮੁਤਾਬਕ ਜਦੋਂ ਨੌਜਵਾਨ ਘਰ ਵਿੱਚ ਨਹੀਂ ਮਿਲਿਆ ਤਾਂ ਉਸਦੇ ਕਾਲਜ ਜਾ ਕੇ ਮੋਟਰਸਾਈਕਲ ਸਹਿਤ ਨੌਜਵਾਨ ਨੂੰ ਥਾਣੇ ਲੈ ਆਂਦਾ ਤੇ ਉਸਦੇ ਘਰਦਿਆਂ ਨੂੰ ਸੂਚਿਤ ਕਰਨ ਅਤੇ ਨੌਜਵਾਨ ਕੋਲੋਂ ਉਸਦੀ ਗਲਤੀ ਮੰਨਵਾਈ ਤੇ ਨਾਲ ਹੀ ਮੋਟਰਸਾਈਕਲ ਬੌਂਡ ਕਰਕੇ ਨੌਜਵਾਨ ਦੇ ਹੱਥ ਚਲਾਨ ਦਾ ਗਿਫਟ ਸੌਂਪਿਆ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪੁਲਿਸ ਦੇ ਖਿਲਾਫ ਬਣਾ ਕੇ ਪਾਈ ਸੀ ਜਿਸ ਬਾਰੇ ਮੈਨੂੰ ਨਹੀਂ ਪਤਾ ਸੀ ਕਿ ਇਸ ਦਾ ਖਮਿਆਜਾ ਨਹੀਂ ਭੁਗਤਣਾ ਪਊਗਾ ਅੱਜ ਮੈਨੂੰ ਪੁਲਿਸ ਅੱਜ ਮੈਨੂੰ ਸ਼ਾਰਦ ਪੁਲਿਸ ਨੇ ਮੋਟਰਸਾਈਕਲ ਦੇ ਸਮੇਤ ਕਾਬੂ ਕਰ ਲਿਆ ਹੈ ਅਤੇ ਮੇਰਾ ਮੋਟਰਸਾਈਕਲ ਬੰਦ ਕਰ ਦਿੱਤਾ ਹੈ ਅਤੇ ਮੈਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਅਤੇ ਉਹ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਤਰ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਣਾ ਕੇ ਨਾ ਪਾਈ ਹੋਵੇ ਤੇ ਇਹ ਹਾਰਬਰ ਪਾਲਸੀ ਕਿਸੇ ਕੋਈ ਗਲਤ ਬੰਦੇ ਨੂੰ ਬਖਸ਼ੇਗੀ ਇਹ ਇੱਕ ਮੋਟਰਸਾਈਕਲ ਸੀਗਾ ਜਿਹੜਾ ਗਵਰਨਮੈਂਟ ਕਾਲਜ ਤੋਂ ਜਾ ਰਿਹਾ ਸੀਗਾ ਪ੍ਰਬਾਤ ਚੌਂਗਰੂ ਜਿੱਤੇ ਦੋ ਮੁੰਨੇ ਵਿਅਕਤੀ ਬੈਠੇ ਸੀਗੇ ਤੇ ਜਿਨ੍ਹਾਂ ਨੇ ਇੱਕ ਗੀਤ ਲਾਇਆ ਸੀ ਕਿ ਜਿਹੜੇ ਪੁਲਿਸ ਮੁਲਾਜ਼ਮ ਨਾਕੇ ਤੇ ਖਲੋਤੇ ਆ ਅੱਗੋਂ ਭੈਣ ਦੀ ਗਾਲ ਕੱਢ ਕੇ ਇਹਨਾਂ ਨੂੰ ਗੋਲੀ ਮਾਰ ਦੋ ਇਹ ਸੋਸ਼ਲ ਮੀਡੀਆ ਉੱਪਰ ਜਿਹੜੀ ਸੀਗੀ ਵਾਇਰਲ ਹੋਈ ਸੀ ਵੀਡੀਓ ਜਿਹੜੀ ਮੇਰੇ ਕੋਲ ਪਹੁੰਚੀ ਹੈ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਮਾਨਯੋਗ ਐਸਐਸਪੀ ਸ਼੍ਰੀ ਸਤਿੰਦਰ ਲੰਬਾ ਜੀ ਨੇ ਜਿਹੜੀਆਂ ਐਓ ਜਿਹੜੀਆਂ ਛੋਟੀਆਂ-ਛੋਟੀਆਂ ਹਰਕਤਾਂ ਹੈ ਜਿਹੜੀਆਂ ਕਰਕੇ ਜਿਹੜੀ ਯੁਵਾ ਪੀੜ੍ਹੀ ਹੈ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੀ ਹੈ ਤੇ ਜਾਂ ਟ੍ਰੈਫਿਕ ਰੂਲ ਦੀ ਜਿਹੜੀ ਹੈ ਵਾਇਲੇਸ਼ਨ ਕਰਦੀ ਉਹਨਾਂ ਦੇ ਬੌਸ ਕੰਜਾ ਘਸੇ ਆਉਣ ਲਈ ਉਹ ਬਿਲਕੁਲ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ ਉਹਨਾਂ ਸਾਨੂੰ ਵੀ ਇਹ ਜਿਹੜੀਆਂ ਹਦਾਇਤਾਂ ਕੀਤੀਆਂ ਕਿ ਇਹਨਾਂ ਚੀਜ਼ਾਂ ਨੂੰ ਬਿਲਕੁਲ ਬਰਦਾਸ਼ਤ ਨਾ ਕੀਤਾ ਜਾਵੇ ਅਸੀਂ ਇਸ ਬੱਚੇ ਦਾ ਜਿਹੜਾ ਐਡਰੈਸ ਸੀਗਾ ਕੱਲ ਕਢਵਾਉਂਦੇ ਰਹੇ ਸਰਦਨ ਪਰ ਨਾਟ ਫਾਊਂਡ ਹੁੰਦਾ ਰਿਹਾ ਅੱਜ ਸਵੇਰੇ ਫਿਰ ਮੈਂ ਆਪਣੀ ਟੀਮ ਭੇਜ ਕੇ ਆਰਟੀ ਆਫਿਸ ਸ਼ਹਿਰਪੁਰ ਤੋਂ ਇਹਦਾ ਜੋ ਐਡਰੈਸ ਸੀਗਾ ਉਹ ਕਢਾਇਆ ਇਹਦੇ ਘਰ ਟੀਮ ਭੇਜੀ ਪਰ ਇਹ ਘਰ ਸਾਨੂੰ ਮਿਲਿਆ ਨਹੀਂ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਇਹ ਬੱਚਾ ਇੱਥੇ ਜਿਹੜਾ ਹੈਗਾ ਕਾਲਜ ਆ ਉਹਦੇ ਵਿੱਚ ਪੜਦਾ ਜਿਹਨੂੰ ਕਾਲਜ ਦੇ ਵਿੱਚੋਂ ਜਾ ਕੇ ਅਸੀਂ ਮੋਟਰਸਾਈਕਲ ਸਮੇਤ ਇਹਨੂੰ ਫੜ ਲਿਆ ਉਸ ਤੋਂ ਬਾਅਦ ਜਿਹੜੇ ਇਹਦੇ ਪੇਰੈਂਟਸ ਆ ਅਸੀਂ ਉਹਨਾਂ ਨੂੰ ਬੁਲਾਇਆ ਆਪਣੇ ਕੋਲ ਕਿਉਂਕਿ ਬੱਚੇ ਨੇ ਗਾਲ ਕੱਢ ਕੇ ਮਤਲਬ ਉਹ ਵਿੱਚ ਜਿਹੜਾ ਗੀਤ ਲਾਇਆ ਸੀ ਮੈਂ ਨਹੀਂ ਕਹਿੰਦਾ ਕਿ ਸਾਨੂੰ ਇਹਨੇ ਗਾਲ ਕੱਢੀ ਹੈ ਪੁਲਿਸ ਮੁਲਾਜ਼ਮ ਨੂੰ ਇਹਦੇ ਜਿਹੜਾ ਪਿੱਛੇ ਗੀਤ ਲੱਗਾ ਸੀ ਉਹਦੇ ਆ ਔਰ ਲੱਗਾ ਇਹਦੇ ਵੱਲੋਂ ਸੀਗਾ ਇਸ ਕਰਕੇ ਇਹਦਾ ਖਮਿਆਜਾ ਜਿਹੜਾ ਇਹਨੂੰ ਹੀ ਪੁੱਛਣਾ ਇਹਨੇ ਕੋਸ਼ਿਸ਼ ਕੀਤੀ ਹੈ ਸਾਨੂੰ ਗੁੱਸੇ 'ਚ ਮੇਉਣ ਦੀ ਕਿ ਪੁਲਿਸ ਇਦਾਂ ਕਰਨ ਨਾਲ ਗੁੱਸੇਜ ਆ ਜੂਗੀ ਜੋ ਆਪਣਾ ਸੰਤੁਲਨ ਹੈ ਉਹਨੂੰ ਖਰਾਬ ਕਰੋਗੀ ਨਹੀਂ ਅਸੀਂ ਆਪਣਾ ਸੰਤੁਲਨ ਬਿਲਕੁਲ ਖਰਾਬ ਨਹੀਂ ਕੀਤਾ ਸਾਡਾ ਸੰਤੁਲਨ ਦਿਮਾਗੀ ਸੰਤੁਲਨ ਉਦਾਂ ਹੀ ਹੈ ਜਿੱਦਾਂ ਪਹਿਲਾਂ ਸੀਗਾ ਤੇ ਜਿਹੜਾ ਕਿਸੇ ਨੂੰ ਦੁੱਖ ਦੇਣਾ ਉਹ ਕਿੱਦਾਂ ਦਿੱਤਾ ਜਾ ਸਕਦਾ ਮਿੱਥਿਆ ਬੋਲ ਕੇ ਗੁੱਸੇ ਨਾਲ ਬੋਲ ਕੇ ਤੇ ਗੰਦੇ ਸ਼ਬਦ ਬੋਲ ਕੇ ਜਿਹੜਾ ਉਹਨੂੰ ਦੁੱਖ ਦਿੱਤਾ ਜਾ ਸਕਦਾ ਇਹਨੇ ਬੋਲਿਆ ਪਰ ਅਸੀਂ ਉਹ ਤੋਂ ਕੋਈ ਦੁਖੀ ਨਹੀਂ ਹੋਏ ਅਸ ਹੁਣ ਦੁਖੀ ਇਹ ਆਪ ਹੋ ਇਨੇ ਸਾਨੂੰ ਕੋਸ਼ਿਸ਼ ਕੀਤਾ ਮਿੱਥਿਆ ਬੋਲ ਕੇ ਦੁਖੀ ਕਰਨ ਦੀ ਅਸੀਂ ਉਹਨਾਂ ਨੂੰ ਸੱਚ ਬੋਲ ਕੇ ਦੁਖੀ ਕਰਨਾ ਜੋ ਇਹਨੇ ਕੀਤਾ ਹੁਣ ਇਹਨੇ ਜੋ ਬੋਲਿਆ ਇਹਦਾ ਚਲਾਨ ਜਿਹੜਾ ਮੋਟਰਸਾਈਕਲ ਅਸੀਂ ਉਹ ਬੰਦ ਕਰ ਦਿੱਤਾ ਤੇ ਉਹਨੇ ਸਾਨੂੰ ਕਾਗਜ਼ ਪੱਤਰ ਲਿਆ ਕੇ ਦਿਖਾਊਗਾ ਤੇ ਫਿਰ ਆਪਾਂ ਇਹਦੇ ਮੋਟਰਸਾਈਕਲ ਇਹਨੂੰ ਦੇ ਦਾਂਗੇ ਤੇ ਮੈਂ ਗਾਂ ਵਾਸਤੇ ਇਹਨੂੰ ਵੀ ਬੇਨਤੀ ਕਰਦਾ ਕਿ ਬੇਟਾ ਤੂੰ ਬਹੁਤ ਛੋਟਾ ਹੈ ਬੱਚਾ ਤੂੰ ਸਾਡਾ ਆਪਣਾ ਬੱਚਾ ਤੂੰ ਸਾਨੂੰ ਜਿੰਨੀ ਮਰਜ਼ੀ ਗਾਲਾਂ ਕੱਢਦਾ ਸਾਨੂੰ ਗੁੱਸਾ ਆਉਂਦਾ ਹੀ ਨਹੀਂ ਠੀਕ ਹੈ ਅਸੀਂ ਨਾ ਗੁੱਸਾ ਕਰਨਾ ਕਿਉਂਕਿ ਸਾਡਾ ਕੰਮ ਆਪਣਾ ਪੀਸ ਆਫ ਮਾਈਂਡ ਜਿਹੜਾ ਰੱਖਣਾ ਕਾਬੂ 'ਚ ਰੱਖਣਾ ਜਿੱਦਾਂ ਸਾਨੂੰ ਟ੍ਰੇਨਿੰਗ 'ਚੋਂ ਪੜਾਇਆ ਜਾਂਦਾ 14 ਇੰਕਟ ਸਿਪਲਨ 14 2 ਸਲੂਟ 14 4 ਪੁਲਿਸ ਦਾ ਪਬਲਿਕ ਨਾਲ ਵਰਤਾਓ ਤੁਸੀਂ ਸਾਨੂੰ ਗਾਲ੍ਹਾਂ ਕੱਢੋ ਜੋ ਮਰਜ਼ੀ ਕਰੋ ਅਸੀਂ ਤੜਨ ਨਾਲ ਆਪਣਾ ਵਰਤਾਓ ਉਹ ਵਧੀਆ ਹੀ ਰੱਖਣਾ ਕਿਉਂਕਿ ਤੁਸੀਂ ਸਾਡੇ ਦੋਸਤੋਂ ਤੁਸੀਂ ਸਾਡੇ ਮਿੱਤਰ ਹੋ ਤੁਸੀਂ ਟੈਕਸ ਦੇ ਰਹੇ ਹੋ ਤੇ ਸਾਨੂੰ ਜਿਹੜੀ ਉਹ ਸੈਲਰੀ ਮਿਲ ਰਹੀ ਹੈ ਇਸ ਤਰ੍ਹਾਂ ਕਿ ਅਸੀਂ ਬੇਟਾ ਬਿਲਕੁਲ ਗੁੱਸੇ 'ਚ ਨਹੀਂ ਆਉਣਾ ਇਹ ਆਪਣਾ ਜਿਹੜਾ ਖਿਆਲ ਹੈ ਤੁਸੀਂ ਕੱਢ ਦਿਓ ਪਰ ਜਿਹੜੀ ਤੁਸੀਂ ਗਲਤੀ ਕੀਤੀ ਹੈ ਉਹਦਾ ਦਸ਼ਾਂਦਾ ਜਰੂਰ ਮਿਲੇਗਾ ਥੈਂਕ ਯੂ